ਕਿ ਟਰੱਕਿੰਗ ਦੇ ਵਿੱਚ ਇਹ ਬੰਦੇ ਜਿਹੜੇ ਨਵੇਂ ਆਏ ਆ, ਇਹਨਾਂ ਦੇ ਵਿੱਚ ਤੇ ਪੁਰਾਣੇ 'ਚ ਫਰਕ ਕੀ ਆ? ਤੇ ਨਾਲ ਦੀ ਨਾਲ ਇਹਦੇ ਵਿੱਚ ਇੱਕ ਗੱਲਬਾਤ ਇਹ ਵੀ ਚੱਲਦੀ ਆ ਕਿ ਉਹ ਕੋਈ ਨਸ਼ਾ ਖਾਧਾ ਹੋਇਆ ਸੀ। ਪਰਿਵਾਰ ਇਸ ਗੱਲ ਨੂੰ ਡਿਨਾਈ ਕਰ ਰਿਹਾ। ਜੇ ਨਸ਼ਾ ਖਾਧਾ ਸੀ, ਮੰਨ ਲਓ ਅਫੀਮ ਦੀ ਗੱਲਬਾਤ ਹੀ ਆ, ਉਸ ਤੇ ਵੀ ਗੱਲਬਾਤ ਕਰਾਂਗੇ ਕਿ ਅਫੀਮ ਜਿਹੜੀ ਵੇਚੀ ਜਾ ਰਹੀ ਆ, ਉਹ ਸੱਚਮੁੱਚ ਅਫੀਮ ਹੀ ਆ? ਇਹ ਬਹੁਤ ਵੱਡਾ ਸਵਾਲ ਆ। ਟਿਕਟੌਕ ਤੇ ਲਾਈਵ ਹੋ ਕੇ ਬੈਠ ਕੇ ਜਾਂ ਫੋਨ ਦੇ ਉੱਤੇ ਲੱਗ ਕੇ ਜਦੋਂ ਆਪਾਂ ਟਰੱਕ ਚਲਾਉਂਦੇ ਆ, ਉਹਦੇ ਇਹ ਖਮਿਆਜੇ ਭੁਗਤਣੇ ਪੈ ਰਹੇ ਆ। ਇਹ ਗੱਲਾਂ ਜਿਹੜੀਆਂ ਦੇਖੀਆਂ ਚਾਖੀਆਂ ਆ, ਇਹ ਇਹ ਕੋਈ ਹਵਾਈ ਹਵਾਈ ਗੱਲਾਂ ਨਹੀਂ ਗੀਆਂ। ਇਹ ਸਾਡੇ ਸਾਨੂੰ ਟਾਰਗੇਟ ਕੀਤਾ ਜਾ ਰਿਹਾ ਜੀ। ਇੱਕ ਹਰ ਵੇਲੇ ਵਿਕਟਮਾਈਜ਼ ਜਿਹੜੀ ਮਨੋਸਥਿਤੀ ਆ ਨਾ, ਉਹ ਵੀ ਮਾੜੀ ਹੁੰਦੀ ਆ। ਸੋ ਇਹ ਇੱਕ ਬੰਦੇ ਦੇ ਕਰਕੇ ਪੂਰੀ ਟਰੱਕਿੰਗ ਜਿਹੜੀ ਜਿਹੜੀ ਇੱਕ ਸਾਡਾ ਵਪਾਰ ਆ ਪੂਰੀ ਟਰੱਕਿੰਗ, ਉਹ ਇਸ ਵਕਤ ਯੂ ਐਸ ਏ ਦੇ ਵਿੱਚ ਤੇ ਕੈਨੇਡਾ ਦੇ ਵਿੱਚ ਟਾਰਗੇਟ ਉੱਤੇ ਆ। ਇੱਕੀ ਸਾਲਾ ਜਸ਼ਨਪ੍ਰੀਤ ਸਿੰਘ ਦਾ ਐਕਸੀਡੈਂਟ ਹੁੰਦਾ ਓਂਟਾਰੀਓ ਹਾਈਵੇ ਦਸ ਦੇ ਉੱਤੇ। ਉਸ ਤੋਂ ਬਾਅਦ ਜਿਹੜੀ ਪੰਜਾਬੀਆਂ ਨੂੰ ਮੁਸ਼ਕਲ ਆਉਣੀ ਦਰਪੇਸ਼ ਆ ਨਾ, ਉਹਦੇ 'ਚ ਗੱਲਬਾਤ ਕਰਨੀ ਬਹੁਤ ਜ਼ਰੂਰੀ ਆ। ਤੇ ਇਹ ਆਪਾਂ ਗੱਲਬਾਤ ਇਹ ਵੀ ਕਰਾਂਗੇ ਕਿ ਟਰੱਕਿੰਗ ਦੇ ਵਿੱਚ ਇਹ ਬੰਦੇ ਜਿਹੜੇ ਨਵੇਂ ਆਏ ਆ, ਇਹਨਾਂ ਦੇ ਵਿੱਚ ਤੇ ਪੁਰਾਣੇ 'ਚ ਫਰਕ ਕੀ ਆ? ਤੇ ਨਾਲ ਦੀ ਨਾਲ ਇਹਦੇ ਵਿੱਚ ਇੱਕ ਗੱਲਬਾਤ ਇਹ ਵੀ ਚੱਲਦੀ ਆ ਕਿ ਉਹ ਕੋਈ ਨਸ਼ਾ ਖਾਧਾ ਹੋਇਆ ਸੀ। ਪਰਿਵਾਰ ਇਸ ਗੱਲ ਨੂੰ ਡਿਨਾਈ ਕਰ ਰਿਹਾ। ਜੇ ਨਸ਼ਾ ਖਾਧਾ ਸੀ, ਮੰਨ ਲਓ ਅਫੀਮ ਦੀ ਗੱਲਬਾਤ ਹੀ ਆ, ਉਸ ਤੇ ਵੀ ਗੱਲਬਾਤ ਕਰਾਂਗੇ ਕਿ ਅਫੀਮ ਜਿਹੜੀ ਵੇਚੀ ਜਾ ਰਹੀ ਆ, ਉਹ ਸੱਚਮੁੱਚ ਅਫੀਮ ਹੀ ਆ? ਇਹ ਬਹੁਤ ਵੱਡਾ ਸਵਾਲ ਆ, ਜਿਹਦੇ ਕਰਕੇ ਬਹੁਤ ਸਾਰੀਆਂ ਜਾਨਾਂ ਖਤਰੇ ਦੇ ਵਿੱਚ ਪੈਂਦੀਆਂ, ਜਿਹਦੇ ਬਾਰੇ ਆਪਾਂ ਅੱਜ ਗੱਲਬਾਤ ਸਾਰੀ ਕਰ ਰਹੇ ਹਾਂ। ਇੱਕੀ ਸਾਲਾ Jashanpreet Singh Ontario highway ਦਸ ਦੇ ਉੱਤੇ ਪੂਰੀ ਸਪੀਡ ਦੇ ਉੱਤੇ ਜਾ ਰਿਹਾ ਤੇ ਬਿਲਕੁਲ ਬਿਨਾਂ ਬ੍ਰੇਕ ਮਾਰਿਆ ਮੂਹਰੇ ਗੱਡੀਆਂ ਦੇ ਉੱਤੇ ਜਿਹੜਾ ਉਹ ਚਾੜ੍ਹ ਦਿੰਦਾ ਟਰੱਕ ਨੂੰ। ਇੱਕ ਹਾਈ ਸਕੂਲ ਦਾ ਬਾਸਕਟਬਾਲ ਦਾ ਕੋਚ ਤੇ ਉਹਦੀ ਪਤਨੀ, ਉਹਨਾਂ ਦੀ ਉੱਥੇ ਮੌਤ ਹੁੰਦੀ, ਇੱਕ ਵਿਅਕਤੀ ਹੋਰ ਦੀ ਮੌਤ ਹੁੰਦੀ ਹੈ, ਚਾਰ ਬੰਦੇ ਜ਼ਖਮੀ ਹੋ ਜਾਂਦੇ ਆ। ਟਰੱਕ ਨੂੰ ਅੱਗ ਲੱਗਦੀ ਆ। ਕੈਲੀਫੋਰਨੀਆ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਇਹ ਆਇਆ ਸੀ ਤੇ ਵੀਹ ਸੌ ਬਾਈ ਤੋਂ ਬਾਅਦ ਇਹਨੇ ਲਾਇਸੈਂਸ ਪਾਸ ਕੀਤਾ ਤੇ ਚਲੋ ਜੀ ਟਰੱਕ ਡਰਾਈਵਰ ਬਣ ਗਿਆ। ਹੁਣ ਪਿੱਛੇ ਜਿਹੜਾ ਉਹ ਇੱਕ ਹੋਰ ਮੁੰਡਾ ਸੀ ਆਪਣਾ ਹਰਜਿੰਦਰ ਸਿੰਘ, ਉਹਦਾ ਮਸਲਾ ਪੂਰੇ ਚਰਚਾ ਦੇ ਵਿੱਚ ਰਿਹਾ ਤੇ ਹੁਣ ਜਸ਼ਨਪ੍ਰੀਤ। ਇੱਕ ਗੱਲ ਤੁਸੀਂ ਨੋਟ ਕਰ ਲਿਓ, ਜਦੋਂ ਨਾ ਟਵਿਨ ਟਾਵਰ ਦੇ ਉੱਤੇ ਹਮਲਾ ਹੋਇਆ, ਉਦੋਂ ਪੰਜਾਬੀਆਂ ਦੇ ਉੱਤੇ ਹਮਲੇ ਹੋਣ ਲੱਗੇ ਸੀ। ਉਹਨਾਂ ਨੂੰ ਸਮਝਿਆ ਜਾਂਦਾ ਸੀ ਕਿ ਇਹ ਮੁਸਲਿਮ ਹੈ ਜਾਂ ਹੋਰ ਕਿਸੇ ਧਰਮ ਨਾਲ ਸੰਬੰਧ ਰੱਖਦੇ ਆ।
ਅੱਜ ਜਿੰਨੀ ਹੇਟ, ਜਿੰਨੀ ਨਫ਼ਰਤ ਮੁੜ ਕੇ ਫਿਰ ਆਪਾਂ ਦੇਖ ਰਹੇ ਹਾਂ, ਇਹਦਾ ਖਮਿਆਜਾ ਸਾਨੂੰ ਭੁਗਤਣਾ ਪੈਣਾ। ਬਹੁਤ ਵਾਰੀ ਕਿਹਾ ਜਾਂਦਾ ਕਿ ਜੀ ਆਪਾਂ ਨੂੰ ਡਿਫੈਂਡ ਕਰਨਾ ਚਾਹੀਦਾ ਤੇ ਬਹੁਤ ਵਾਰੀ ਆਪਾਂ ਕਰਦੇ ਵੀ ਹਾਂ, ਪਰ ਆਪਣੀਆਂ ਜਿਹੜੀਆਂ ਗੱਲਾਂ ਨੂੰ ਹਰ ਵੇਲੇ ਡਿਫੈਂਡ ਕਰਨ ਦੇ ਨਾਲ ਇੰਪੈਕਟ ਉਹਦਾ ਇਹ ਪੈਂਦਾ ਕਿ ਬੰਦਿਆਂ ਨੂੰ ਸ਼ੀਸ਼ਾ ਦਿਖਾਉਣ ਵਾਲਾ ਕੋਈ ਬੰਦੇ ਜਿਹੜੇ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਇਸੇ ਗੱਲੋਂ ਡਰਦੇ ਚੁੱਪ ਹੋ ਜਾਂਦੇ ਆ ਕਿਤੇ ਸਾਨੂੰ ਕੋਈ ਇਹ ਨਾ ਕਹਿ ਦੇਵੇ ਕਿ ਇਹ ਕਮਿਊਨਿਟੀ ਦੇ ਵਿਰੋਧੀ ਆ। ਪਰ ਜਨਾਬ ਸ਼ੀਸ਼ਾ ਦਿਖਾਉਣਾ ਬਣਦਾ। ਇਦਾਂ ਦੇ ਬੰਦੇ ਆ ਜਿਨ੍ਹਾਂ ਨੇ ਵੀਹ ਵੀਹ ਸਾਲ ਹੋ ਗਏ ਟਰੱਕ ਪਾਸ ਕੀਤਿਆਂ ਨੂੰ ਤੇ ਕਦੀ ਟਰੱਕ ਨੂੰ ਟੱਚ ਨਹੀਂ ਹੋਣ ਦਿੱਤਾ, ਉਹ ਵੀ ਬੰਦੇ ਆ। ਪਰ ਹੁਣ ਕੀ ਹੋਇਆ? ਹੁਣ ਇਹ ਹੋਇਆ ਕਿ ਯਾਰ ਤੇਰਾ ਚਲਾਉਂਦਾ ਟਰੱਕ ਨਹੀਂ, ਟਿਕਟੌਕ ਉੱਤੇ ਇੱਧਰ ਬੈਨ ਆ, ਸਾਡੇ ਵੱਲ ਚੱਲਦੀ ਆ, ਟਿਕਟੌਕ ਤੇ ਲਾਈਵ ਹੋ ਕੇ ਬੈਠ ਕੇ ਜਾਂ ਫੋਨ ਦੇ ਉੱਤੇ ਲੱਗ ਕੇ ਜਦੋਂ ਆਪਾਂ ਟਰੱਕ ਚਲਾਉਂਦੇ ਆ, ਉਹਦੇ ਇਹ ਖਮਿਆਜੇ ਭੁਗਤਣੇ ਪੈ ਰਹੇ ਆ। ਇਹ ਗੱਲਾਂ ਜਿਹੜੀਆਂ ਦੇਖੀਆਂ ਚਾਖੀਆਂ ਆ, ਇਹ ਇਹ ਕੋਈ ਹਵਾਈ ਹਵਾਈ ਗੱਲਾਂ ਨਹੀਂ ਗੀਆਂ। ਇਹਦੇ ਨਾਲ ਜਿਹੜੀ ਕਮਿਊਨਿਟੀ ਆ ਉਹ ਉਹ ਤਾਂ ਟਾਰਗੇਟ ਲਗਾਤਾਰ ਹੋ ਰਹੀ ਹੈ, ਪਰ ਜਿਹੜੇ ਕੱਚੇ ਬੰਦੇ ਸਹੀ ਕੰਮ ਕਰਦੇ ਸੀ, ਜਿਹੜੇ ਵੀਹ ਵੀਹ ਸਾਲਾਂ ਤੋਂ ਟਰੱਕ ਚਲਾ ਰਹੇ ਆ, ਉਹ ਵੀ ਇਸ ਚਪੇਟ ਦੇ ਵਿੱਚ ਆਉਣਗੇ, ਉਹਨਾਂ ਤੇ ਵੀ ਹੁਣ ਐਕਸ਼ਨ ਹੋਊਗਾ। ਜਿਨ੍ਹਾਂ ਬੰਦਿਆਂ ਨੇ ਬਹੁਤ ਜ਼ਿੰਮੇਵਾਰੀ ਦੇ ਨਾਲ ਟਰੱਕ ਨੂੰ ਚਲਾਇਆ, ਲੋਕਾਂ ਨੇ, ਪੰਜਾਬੀ ਕਮਿਊਨਿਟੀ ਨੇ ਟਰੱਕਿੰਗ ਦੇ ਵਿੱਚ ਨਾਮ ਕਮਾਇਆ ਸੀ ਨਾ ਜਿਹੜਾ ਜਿਹੜਾ ਉਹ ਅੱਜ ਮਾਫ ਕਰਨਾ ਮਿੱਟੀ 'ਚ ਮਿਲਦਾ ਦਿਸ ਰਿਹਾ, ਸਿਰਫ ਤੇ ਸਿਰਫ ਦੋ ਚਾਰ ਅਣਗਹਿਲੀ ਕਰਨ ਵਾਲੇ ਬੰਦਿਆਂ ਦੇ ਲਈ ਕਰਕੇ। ਹੁਣ ਜਸ਼ਨਪ੍ਰੀਤ ਦੇ ਪਿਤਾ ਜੀ ਸਾਹਮਣੇ ਆਏ ਆ, ਉਹ ਕਹਿੰਦੇ ਜੀ ਸਾਡਾ ਮੁੰਡਾ ਅੰਮ੍ਰਿਤਧਾਰੀ ਸੀ। ਬਿਲਕੁਲ ਹੋ ਸਕਦਾ, ਪਰ ਤੁਸੀਂ ਮੰਨ ਸਕਦੇ ਆ ਇਹ ਗੱਲ ਕਿ ਜਿਹੜੀ ਯੂ ਐਸ ਏ ਆ ਜਾਂ ਉੱਥੇ ਦੀ ਜਿਹੜੀ ਏਜੰਸੀ ਆ, ਉਹ ਤੁਹਾਡੇ ਨਾਲ ਖਾਰ ਰੱਖ ਕੇ ਇਹ ਕੰਮ ਕਰ ਰਹੀ ਆ। ਜੇ ਉਹਨਾਂ ਨੇ ਕਿਸੇ ਡਰੱਗਸ ਦੀ ਗੱਲ ਕੀਤੀ ਆ ਤੇ ਉਹ ਤੁਹਾਨੂੰ ਟਾਰਗੇਟ ਕਰੂਗੀ। ਕਿਉਂ ਟਾਰਗੇਟ ਕਰੂਗੀ ਬਈ ਉਹ ਤੁਹਾਨੂੰ? ਹਨਾ, ਆਪਾਂ ਉਹਨਾਂ ਦੀ ਉਹਨਾਂ ਦੀ ਇਨਵੈਸਟੀਗੇਸ਼ਨ ਨੂੰ ਥੋੜੀ ਆਪਾਂ ਝੂਠਾ ਝੂਠਾ ਕਹਿ ਦਾਂਗੇ। ਸੋ ਆਪਾਂ ਨੂੰ ਅੰਦਰ ਆਪਣੇ ਝਾਤੀ ਮਾਰਨ ਦੀ ਲੋੜ ਆ। ਮੈਂ ਤੁਹਾਨੂੰ ਦੱਸ ਦਿੰਦਾ, ਯੂਕੇ ਦੇ ਵਿੱਚ ਵੀ ਇਦਾਂ ਹੀ ਆ, ਬਹੁਤ ਸਾਰੇ ਲੋਕ ਟਰੱਕਿੰਗ ਦੇ ਵਿੱਚ ਆ ਇੱਥੇ। ਜਦੋਂ ਨਾ ਪੁਰਾਣੇ ਬੰਦੇ ਕੰਮ ਕਰਦੇ ਸੀ, ਉਹਨਾਂ 'ਚ ਐਰੋਗੈਂਸ ਨਹੀਂ ਸੀ, ਮਤਲਬ ਈਗੋ ਨਹੀਂ ਸੀ। ਮੈਂ ਆਪਾਂ ਟਰੱਕ ਮੈਂ ਵੀ ਟਰੱਕ ਚਲਾਉਣਾ, ਕਿਸੇ ਨੂੰ ਅੱਜ ਤੱਕ ਸਿੱਖੀ ਦਾ ਕੋਈ ਬੰਦਾ ਕਵੇ ਨਾ ਐ ਨਹੀਂ ਐ ਕਰੋ ਤੇ ਬੰਦਾ ਝੱਟ ਮੰਨਦਾ। ਪਰ ਨਵੀਂ ਪਨੀਰੀ ਦੇ ਵਿੱਚ ਇਹ ਗੱਲ ਮੈਂ ਦੇਖਣ ਨੂੰ ਮੰਨਦਾ ਕਿ ਉਹ ਕਿਸੇ ਦਾ ਕਹਿਣਾ ਮੰਨ ਕੇ ਖੁਸ਼ ਨਹੀਂ, ਚਾਹੇ ਉਹ ਗਿਣਤੀ 'ਚ ਥੋੜੇ ਹੋਣ ਜਾਂ ਜ਼ਿਆਦੇ ਹੋਣ, ਪਰ ਜਦੋਂ ਕਿਸੇ ਕਮਿਊਨਿਟੀ ਦੇ ਉੱਤੇ ਜਾਂ ਕਿਸੇ ਬੰਦੇ ਦੇ ਉੱਤੇ ਇਲਜ਼ਾਮ ਲੱਗਦਾ ਨਾ, ਉਹ ਸਾਰੇ ਟਾਰਗੇਟ ਹੁੰਦੇ ਆ। ਹੁਣ ਇਹ ਬੰਦਿਆਂ ਤਿੰਨਾਂ ਦੀ ਜਿਹੜੀ ਜਾਨ ਗਈ ਆ ਨਾ, ਇਹ ਜਦੋਂ ਫਲੋਰੀਡਾ ਦੇ ਵਿੱਚ ਹੋਇਆ ਉਦੋਂ ਕੈਲੀਫੋਰਨੀਆ ਦਾ ਜਿਹੜਾ ਗਵਰਨਰ ਆ ਉਹ ਆਪਣੇ ਹੱਕ ਦੇ ਵਿੱਚ ਖੜਿਆ ਸੀ। ਹੁਣ ਸਾਰਾ ਭਾਰ ਕੈਲੀਫੋਰਨੀਆ ਦੇ ਉੱਤੇ ਉਹਨਾਂ ਉੱਤੇ ਪੈ ਰਿਹਾ ਕਿ ਤੁਸੀਂ ਆਪਣੇ ਸਟੇਟ ਦੇ ਵਿੱਚ ਜਿਹੜੇ ਬਿਨਾਂ ਪੇਪਰਾਂ ਤੋਂ ਕਿਸੇ ਨੂੰ ਲਾਇਸੈਂਸ ਦੇਈ ਜਾਂਦੇ ਆ ਤੇ ਉਹ ਲੋਕਾਂ ਸੜਕਾਂ ਤੇ ਬੰਦੇ ਮਾਰਦੇ ਫਿਰਦੇ ਆ।
ਸੋ ਇਸ ਸਭ ਕਾਸੇ ਨੂੰ ਲੈ ਕੇ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਸਿੱਖ ਭਾਈਚਾਰੇ ਦੇ ਲਈ ਬਹੁਤ ਹੇਟ ਪੈਦਾ ਹੋਣੀ ਹੈ। ਜਿਹੜੇ ਨਵੇਂ ਮੁੰਡੇ ਟਰੱਕ ਨੂੰ ਚਲਾਉਂਦੇ ਆ, ਦੇਖਦੇ ਆ, ਦੇਖੋ ਜਦੋਂ ਨਾ ਅੱਸੀ ਹਜ਼ਾਰ ਪਾਉਂਡ ਦਾ ਭਾਰ ਲੈ ਕੇ ਤੁਸੀਂ ਰੋਡ ਉੱਤੇ ਚੱਲ ਰਹੇ ਆ ਨਾ, ਤੇ ਇਹ ਕਿਹਾ ਜਾਂਦਾ ਜਦੋਂ ਦਿਖਾਇਆ, ਕਹਿੰਦੇ ਕਿਲਿੰਗ ਮਸ਼ੀਨ ਆ ਇਹ। ਇਹ ਗੱਲਾਂ ਸਾਨੂੰ ਮਤਲਬ ਇਹ ਗੱਲਾਂ ਕਰਨ ਦੀ ਲੋੜ ਨਹੀਂ, ਪਰ ਇਹ ਕਿਉਂਕਿ ਇਹ ਗੱਲਾਂ ਦੱਸਣ ਦੀ ਵੀ ਲੋੜ ਨਹੀਂ, ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ। ਪਰ ਜਨਾਬ ਈਗੋ ਲੈਵਲ ਆਪਣਾ ਥੋੜਾ ਜਿਹਾ ਲੋ ਰੱਖ ਕੇ ਨਾ ਆਪਾਂ ਆਪਾਂ ਸਿੱਖਣ ਦੀ ਪ੍ਰਵਿਰਤੀ ਦੇ ਨਾਲ। ਦੂਜੀ ਗੱਲ, ਟਰੱਕ ਤੁਸੀਂ ਟਰੱਕ ਤੇ ਕਿੰਨੇ ਐਕਸੀਡੈਂਟ ਹੋ ਗਿਆ, ਤਿੰਨ ਬੰਦੇ ਮਰ ਗਏ, ਚਾਰ ਜ਼ਖਮੀ ਹੋ ਗਏ, ਗੱਡੀਆਂ ਭੱਜ ਗਈਆਂ। ਜਸ਼ਨਪ੍ਰੀਤ ਸਿੰਘ ਬਿਲਕੁਲ ਦੇਖਿਆ, ਫੋਟੋ ਆਈ ਨਾ ਸਾਈਡ ਤੇ ਬੈਠਾ ਸੀ। ਤੁਸੀਂ ਆਪ ਤਾਂ ਸੇਫ ਆ, ਪਰ ਲੋਕਾਂ ਦੇ ਜਾਨ ਦਾ ਖੌਅ ਬਣ ਸਕਦੇ ਸੜਕ ਦੇ ਉੱਤੇ। ਇਹ ਕੁਝ ਹੀ ਪਹਿਲਾਂ ਕੁਝ ਦਿਨ ਪਹਿਲਾਂ ਹੋਇਆ, ਇਹ ਲਗਾਤਾਰ ਇਹ ਟਿਕਟੌਕ ਦੇ ਉੱਤੇ ਲਗਾਤਾਰ ਲੋਕ ਤੁਹਾਨੂੰ ਟਾਰਗੇਟ ਕਰਦੇ ਆ। ਆਪਾਂ ਲਾਈਨ ਲੱਗਦੀ ਆ ਪੰਪ ਦੇ ਉੱਤੇ, ਪੰਪ ਦੇ ਉੱਤੇ ਲਾਈਨ ਲੱਗੀ ਆ, ਮੂਹਰੇ ਤੇਲ ਪਾਉਣ ਵਾਲੇ ਬੰਦੇ ਖੜੇ ਆ, ਇੱਕ ਪਿੱਛੇ ਲਾਈਨ ਲੱਗੀ ਆ, ਤੁਸੀਂ ਵਿੱਚ ਟਰੱਕ ਖੜਾ ਕਰਕੇ ਆਪਾਂ ਮੂੰਹ ਧੋਣ ਚੱਲ ਗਏ ਜਾਂ ਬਾਥਰੂਮ ਕਰ ਚੱਲ ਗਏ, ਕੁਝ ਵੀ ਕਰਨ ਚੱਲ ਗਏ, ਟਰੱਕ ਖੜਾ ਹੋ ਗਿਆ, ਮੂਹਰਲਾ ਟਰੱਕ ਮੂਵ ਹੋ ਗਿਆ, ਉਹ ਗੱਭੇ ਵਾਲਾ ਟਰੱਕ ਉੱਥੇ ਹੀ ਖੜਾ ਰਹਿ ਗਿਆ। ਜਿਹੜੀ ਪਿੱਛੇ ਲਾਈਨ ਲੱਗੀ ਉਹਨੇ ਗਾਲਾਂ ਹੀ ਕੱਢਣੀਆਂ ਨਾ ਤੁਹਾਨੂੰ। ਇਹ ਕਾਮਨ ਸੈਂਸ ਆ, ਇਹਨੂੰ ਇਹਨੂੰ ਪਲੀਜ਼ ਇਹਨੂੰ ਇਹਦੇ ਉੱਤੇ ਆਪਾਂ ਨੂੰ ਇਦਾਂ ਨਾ ਲੈ ਲਈਏ ਇਹਨੂੰ ਕਿ ਸਾਡੇ ਸਾਨੂੰ ਟਾਰਗੇਟ ਕੀਤਾ ਜਾ ਰਿਹਾ ਜੀ। ਇੱਕ ਹਰ ਵੇਲੇ ਵਿਕਟਮਾਈਜ਼ ਜਿਹੜੀ ਮਨੋਸਥਿਤੀ ਆ ਨਾ, ਉਹ ਵੀ ਮਾੜੀ ਹੁੰਦੀ ਆ। ਸੋ ਇਹ ਇੱਕ ਬੰਦੇ ਦੇ ਕਰਕੇ ਪੂਰੀ ਟਰੱਕਿੰਗ ਜਿਹੜੀ ਜਿਹੜੀ ਇੱਕ ਸਾਡਾ ਵਪਾਰ ਆ ਪੂਰੀ ਟਰੱਕਿੰਗ, ਉਹ ਇਸ ਵਕਤ ਯੂ ਐਸ ਏ ਦੇ ਵਿੱਚ ਤੇ ਕੈਨੇਡਾ ਦੇ ਵਿੱਚ ਟਾਰਗੇਟ ਉੱਤੇ ਆ। ਯੂਕੇ ਦੇ ਵਿੱਚ ਹੀ ਮੈਂ ਦੱਸ ਦਿੰਦਾ, ਥੋੜੇ ਦਿਨ ਪਹਿਲਾਂ ਇੱਕ ਡੌਕ ਦੇ ਉੱਤੇ, ਫੀਲਿਕਸਟੋ ਡੌਕ ਦੇ ਉੱਤੇ ਟਰੱਕ ਰੋਕਿਆ, ਉਹਨਾਂ ਨੇ ਟੈਕੋ ਕੱਢਿਆ, ਟੈਕੋਗ੍ਰਾਫ ਹੁੰਦਾ, ਪੇਪਰ ਚੈੱਕ ਕੀਤੇ ਤਾਂ ਉਹਨਾਂ ਨੇ ਹੋਰ ਕੁਝ ਨਹੀਂ ਪੁੱਛਿਆ, ਟਰੱਕ ਦੇ ਥੱਲੇ ਨਹੀਂ ਉਹ ਵੜੇ, ਸਿਰਫ ਉਹਨਾਂ ਨੇ ਪੇਪਰ ਚੈੱਕ ਕੀਤੇ ਤੁਹਾਡੇ ਕਿ ਤੁਹਾਡੇ ਕੋਲ ਪੇਪਰ ਹੈਗੇ ਆ। ਇਹ ਯੂਕੇ ਦੇ ਵਿੱਚ ਵੀ ਚੱਲ ਪਿਆ, ਬਹੁਤ ਸਾਰੇ ਲੋਕ ਜਿਹੜੇ ਬਿਨਾਂ ਪੇਪਰਾਂ ਤੋਂ ਚਲਾ ਰਹੇ ਆ ਨਾ, ਇਹ ਪੂਰੀ ਵਰਲਡ ਵਾਈਜ਼ ਵਾਈਡ ਜਿਹੜਾ ਇਹ ਕੰਮ ਤੁਰ ਪਿਆ ਆ ਕਿ ਤੁਹਾਡੀ ਪਹਿਲਾਂ ਉਹ ਸਟੇਟਸ ਚੈੱਕ ਕਰਦੇ, ਬਾਕੀ ਗੱਲਾਂ ਬਾਅਦ ਚੈੱਕ ਕਰਦੇ ਆ। ਤੇ ਯੂਕੇ ਦੇ ਵਿੱਚ ਬੋਸਾ ਆ। ਸੋ ਇਹ ਜਿਹੜੀਆਂ ਗੱਲਾਂ ਸਾਰੀਆਂ ਇਸ ਦੇ ਨਾਲ ਸੰਬੰਧਿਤ ਸੀ। ਦੋ ਕਾਰਾਂ, ਦੋ ਪਿਕਅਪ ਟਰੱਕ, ਚਾਰ ਸੈਮੀ ਟਰੱਕ ਇਸ ਮਾਮਲੇ ਦੇ ਵਿੱਚ ਜਿਹੜੇ ਆ ਉਹ ਸਾਰੇ ਭੱਜੇ ਆ, ਠੀਕ ਆ ਜੀ। ਤੇ ਵਾਈਟ ਹਾਊਸ ਦੇ ਵਿੱਚ ਇਹਦੇ ਬਾਬਤ ਸਵਾਲ ਕੀਤੇ ਗਏ ਆ ਤੇ ਉਹਨਾਂ ਨੇ ਇਹਦੇ ਬਾਬਤ ਉਹ ਕਹਿੰਦੇ ਜਲਦ ਅਸੀਂ ਨੀਤੀ ਬਣਾਵਾਂਗੇ ਇਹਦੇ ਉੱਤੇ। ਇੱਕ ਬਹੁਤ ਵੱਡਾ ਸੈਟਬੈਕ ਉਸ ਸਾਡੀ ਕਮਿਊਨਿਟੀ ਦੇ ਲਈ ਆ, ਉਹਨਾਂ ਲੋਕਾਂ ਦੇ ਲਈ ਆ ਜਿਨ੍ਹਾਂ ਨੇ ਜ਼ਿੰਦਗੀਆਂ ਲਾਤੀਆਂ ਟਰੱਕਿੰਗ ਦੇ ਉੱਤੇ। ਅੱਜ ਅੱਜ ਕੋਈ ਨਵੀਂ ਟਰੱਕਿੰਗ ਨਹੀਂ ਚੱਲੀ, ਬਹੁਤ ਲੰਮੇ ਸਮੇਂ ਤੋਂ ਕਰਦੇ ਆ, ਪਰ ਕੀ ਫਰਕ ਕੀ ਸੀ? ਇਹ ਫਰਕ ਸਾਨੂੰ ਅੱਜ ਦੀ ਪਨੀਰੀ ਨੂੰ ਸੋਚਣ ਦੀ ਲੋੜ ਆ, ਉਹਨਾਂ ਦੇ ਵਿੱਚ ਤੇ ਸਾਡੇ ਵਿੱਚ ਫਰਕ ਕੀ ਸੀ।
ਪੰਜੇ ਉਂਗਲਾਂ ਬਰਾਬਰ ਨਹੀਂ, ਬਹੁਤ ਚੰਗੇ ਮੁੰਡੇ ਵੀ ਹੋਣਗੇ, ਪਰ ਜਦੋਂ ਇੱਕ ਮਾੜਾ ਹੁੰਦਾ ਸਾਰੇ ਲੋਕਾਂ ਮਾੜੇ ਦਾ ਨਾਮ ਲੱਗਦਾ। ਜਦੋਂ ਆਪਾਂ ਸੜਕਾਂ ਦੇ ਉੱਤੇ ਲਗਾਤਾਰ ਇਦਾਂ ਦਾ ਹੜਕੰਪ ਮਚਾਉਂਦੇ ਦੇਖਦੇ ਆ, ਸੋ ਇਹ ਕਿਸੇ ਦੀ ਜਾਨ ਦੇ ਖੌਅ ਬਣੇ ਆ। ਇਸ ਕਰਕੇ ਇਸ ਲਗਾਤਾਰ ਟਰੱਕਿੰਗ ਜਿਹੜੀ ਆ ਇੱਕ ਵੱਡਾ ਕਿੱਤਾ ਜਿਹਦੇ ਵਿੱਚ ਪੰਜਾਬੀ ਭਾਈਚਾਰੇ ਨੇ ਬਹੁਤ ਮਿਹਨਤ ਦੇ ਨਾਮ ਨਾਲ ਨਾਮ ਬਣਾਇਆ ਸੀ, ਅੱਜ ਮਿੱਟੀ 'ਚ ਮਿਲਦਾ ਦਿਸ ਰਿਹਾ। ਸੋ ਇਹਦੇ ਬਾਬਤ ਅੰਦਰ ਝਾਕਣ ਦੀ ਲੋੜ ਆ। ਜਿਹੜਾ ਤੁਹਾਨੂੰ ਸਵਾਲ ਕਰੇ, ਜਿਹੜਾ ਇਹਦੇ ਉੱਤੇ ਆਪਾਂ ਗੱਲ ਕਰਦੇ ਆ, ਬਿਲਕੁਲ ਇਹ ਮੰਨਦੇ ਆ ਪਰਿਵਾਰ ਪਰਿਵਾਰ ਦੀਆਂ ਆਪਣੀਆਂ ਭਾਵਨਾਵਾਂ ਕਿ ਕੋਈ ਜਾਣ ਕੇ ਐਕਸੀਡੈਂਟ ਨਹੀਂ ਕਰਦਾ, ਪਰ ਐਕਸੀਡੈਂਟ ਹੋਇਆ ਤੇ ਐਕਸੀਡੈਂਟ ਦੇ ਨਾਲ ਤਿੰਨ ਬੰਦਿਆਂ ਦੀ ਮੌਤ ਹੋਈ ਆ, ਜਿਵੇਂ ਪਹਿਲਾਂ ਹੋ ਚੁੱਕੀ ਆ। ਸੋ ਇਹ ਵੀ ਗੱਲ ਆਪਾਂ ਅੰਡਰਸਟੈਂਡ ਕਰਨੀ ਬਣਦੀ ਆ। ਵਕਤ ਵਿਚਾਰੇ ਸੋ ਬੰਦਾ ਹੋਏ, ਚਾਰ ਅੱਖਾਂ ਖੋਲ ਕੇ ਟਰੱਕ ਚਲਾਉਣ ਦੀ ਲੋੜ ਆ ਇਸ ਵਕਤ ਜਿਹੜਾ ਭਾਈਚਾਰਾ ਯੂਕੇ, ਅਮਰੀਕਾ, ਕੈਨੇਡਾ ਦੇ ਵਿੱਚ ਟਰੱਕਿੰਗ ਦੇ ਵਿੱਚ ਆ ਜੀ। ਬਹੁਤ ਬਹੁਤ ਸ਼ੁਕਰੀਆ।